ਹਾਂਜੀ ਸਾਥੀਓ, welcome ਹੈ ਤੁਹਾਡੇ ਆਪਣੇ YouTube channel ETT new update with Goldy ਤੇ। ਤੇ ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਅੱਜ ਆਪਾਂ ਗੱਲ ਕਰਾਂਗੇ ETT 5994 ਦੇ ਬੈਕਲੋਗ ਨੂੰ ਲੈ ਕੇ। ਤੇ ਬੈਕਲੋਗ ਲਈ ਖੁਸ਼ਖਬਰੀ ਵਾਲੀ ਗੱਲ ਹੈ ਤੇ ਤੁਸੀਂ ਗਰੁੱਪਾਂ ਵਿੱਚ ਦੇਖ ਵੀ ਲਿਆ ਹੋਣਾ। ਸੋ ਜਿਹੜੇ ਸਾਥੀ ਨਿਰਾਸ਼, ਹਤਾਸ਼ ਤੇ ਦੁਖੀ ਬੈਠੇ ਸੀਗੇ, ਬਹੁਤ ਟੈਨਸ਼ਨ ਵਿੱਚ ਬੈਠੇ ਸੀਗੇ, ਉਹਨਾਂ ਵਾਸਤੇ ਅੱਜ ਖੁਸ਼ਖਬਰੀ ਵਾਲੀ ਗੱਲ ਹੈਗੀ ਹੈ ਕਿ ਬੈਕਲੋਗ ਜਿਹੜਾ ਹੈ ਕਿ ਪਰਮਾਨੈਂਟ, ਤੁਹਾਨੂੰ ਇਹ ਪੁੱਛਣ ਦੀ ਲੋੜ ਨਹੀਂ ਕਿ ਮਿਲੇਗਾ ਕਿ ਨਹੀਂ ਮਿਲੇਗਾ। ਬੈਕਲੋਗ ਪਹਿਲਾਂ ਵੀ ਮਿਲਣਾ ਸੀ, ਬੈਕਲੋਗ ਅੱਜ ਵੀ ਮਿਲਣਾ ਹੈ, ਬਸ ਮਿਲਣਾ ਕਿਵੇਂ ਹੈ ਉਹ ਤੁਹਾਨੂੰ ਅੱਗੇ ਜਾ ਕੇ ਤਾਂ ਆਪਾਂ ਇਸ ਬਾਰੇ ਜ਼ਰੂਰ ਚਰਚਾ ਕਰਾਂਗੇ। ਸੋ ਸਾਥੀਓ, welcome ਹੈ ਤੁਹਾਡੇ ਆਪਣੇ YouTube channel ETT new update with Goldy ਤੇ। ਤੇ ਮੈਂ ਸਵਾਗਤ ਕਰਦਾ, ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਮੈਂ ਤੁਹਾਨੂੰ ਰਿਕੁਐਸਟ ਕਰਦਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਆਉਣ ਵਾਲੀ ਸਾਰੀ ਵੱਡੀ ਨਵੀਂ ਅਪਡੇਟ ਜਿੰਨੀ ਵੀ ਹੈ ਆਫੀਸ਼ੀਅਲ ਤੌਰ ਤੇ ਜਿਹੜੀ ਤੁਹਾਨੂੰ ਦਿੱਤੀ ਜਾਵੇ ਤੇ ਤੁਹਾਡੇ ਸਾਥੀਆਂ ਤੱਕ ਪੁੱਜਦਾ ਕੀਤੀ ਜਾਵੇ। ਤੋ ਸੋ ਸਾਥੀਓ, ਬਹੁਤ ਖੁਸ਼ਖਬਰੀ ਵਾਲੀ ਗੱਲ ਹੈ, ਤੁਹਾਨੂੰ ਇੱਕ ਲੈਟਰ ਦਿਖਾਵਾਂਗੇ ਉਹਦੇ ਵਿੱਚ ਜਿਹੜਾ ਕੀ ਹੈ ਪੂਰਾ ਦੱਸਿਆ ਗਿਆ ਹੈ ਕਿ ਜਿਹੜੀ ETT 5994 ਭਰਤੀ ਹੈ ਉਹ ਵਿਦ ਬੈਕਲੋਗ ਜਿਹੜੀ ਕੀ ਹੈ ਪੂਰੀ ਕੀਤੀ ਜਾਣੀ ਹੈ। ਸੋ ਆਜੋ ਆਪਾਂ ਤੁਹਾਨੂੰ ਜ਼ਿਆਦਾ ਵੀਡੀਓ ਨਾਲ ਲੰਬੀ ਨਾ ਕਰਦੇ ਹੋਏ ਤੁਹਾਨੂੰ ਜਲਦੀ ਹੀ ਆਪਾਂ ਦਿਖਾਵਾਂਗੇ। ਤੇ ਦੂਸਰੀ ਗੱਲ ਸਾਥੀਓ, ਜੇਕਰ ਤੁਸੀਂ ਹੁਣ ਕਮੈਂਟ ਦੇ ਵਿੱਚ ਮੈਨੂੰ ਲੱਗਦਾ ਸਵਾਲ ਆਉਣਗੇ ਵੀ ਮੈਰਿਟ ਕਿੱਥੋਂ ਤੱਕ ਜਾਊਗੀ, ਤੇ ਮੈਰਿਟ ਵਾਸਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਮੇਰੀਆਂ ਦੋ ਵੀਡੀਓਜ਼ ਬਣੀਆਂ ਹੋਈਆਂ ਨੇ ਤੇ ਤੁਹਾਨੂੰ ਉਹਦੇ ਲਿੰਕ ਜਿਹੜੇ ਹੈ ਡਿਸਕ੍ਰਿਪਸ਼ਨ ਵਿੱਚ ਮੈਂ ਦੇ ਦਾਂਗਾ। ਉਸ ਵੀਡੀਓ ਨੂੰ ਧਿਆਨ ਨਾਲ ਵਿਦਆਊਟ ਸਕਿਪ ਕੀਤੇ ਤੁਸੀਂ ਉਹਨਾਂ ਨੂੰ ਵਾਚ ਕਰਨਾ ਹੈ, ਸੁਣਨਾ ਹੈ ਧਿਆਨ ਦੇ ਨਾਲ। ਤੁਹਾਨੂੰ ਸਾਰੇ ਜਿਹੜੇ ਤੁਹਾਡੇ ਡਾਊਟਸ ਹੈ, ਸਾਰੇ ਮੈਰਿਟ ਕਿੱਥੇ ਤੱਕ ਰਹੂਗੀ ਜਾਂ ਜੋ ਵੀ ਹੈ ਤੁਸੀਂ ਦੇਖੋਗੇ ਉਹਦੇ ਵਿੱਚ ਜਿਹੜਾ ਹੈ ਸਾਰਾ ਐਨਾਲਾਈਜ਼ ਕਰਕੇ ਮੈਂ ਆਪਣਾ ਜਿਹੜਾ ਡਾਟਾ ਸੀਗਾ ਦਿੱਤਾ ਹੋਇਆ ਤੇ ਉਹਦੇ ਵਿੱਚ ਤੁਸੀਂ ਆਪਣਾ ਰੈਂਕ ਜੋ ਵੀ ਹੈ ਚੈੱਕ ਕਰ ਸਕਦੇ ਹੋ। ਸੋ ਸਾਥੀਓ, ਇਹ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ। ਔਰ ਦੂਸਰੀ ਗੱਲ ਇਹ ਕਿ ਮੈਰਿਟ ਕਾਫੀ ਡਾਊਨ ਜਾਏਗੀ, ਇਹਦੇ ਵਿੱਚ ਘਬਰਾਉਣ ਦੀ ਕੋਈ ਲੋੜ ਨਹੀਂ। ਤੁਸੀਂ ਹੁਣ ਮੰਨ ਕੇ ਚੱਲੋ ਜਿਹੜੀ 120 ਤੋਂ ਲੈ ਕੇ 118 ਤੱਕ ਵਾਲੇ ਬੱਚੇ ਓਪਨ ਵਿੱਚ ਜਾਣਗੇ, ਤੁਸੀਂ ਆਉਣ ਵਾਲੀ ਮੈਰਿਟ ਜਦੋਂ ਦੇਖੋਗੇ। ਤੇ ਪਿੱਛੇ ਵੀ ਜਦੋਂ ਮੈਂ ਕੱਲ੍ਹ ਕੇ ਪਰਸੋਂ ਵੀਡੀਓ ਪਾਈ ਹੈ, ਉਹਦੇ ਵਿੱਚ ਕਮੈਂਟ ਆ ਰਹੇ ਸੀ ਕਿ ਜਿਹੜਾ ਪਹਿਲੇ ਬੈਕਲੋਗ ਪੂਰਾ ਹੋਏਗਾ ਜਾਂ ਪਹਿਲਾਂ ਫਰੈਸ਼ ਪਲੱਸ ਡੀ ਰਿਜ਼ਰਵ ਜਿਹੜੀਆਂ ਪੋਸਟਾਂ ਉਹ ਪੂਰੀਆਂ ਹੋਣਗੀਆਂ। ਦੇਖੋ ਸਾਥੀਓ, ਇਹ ਡਿਪਾਰਟਮੈਂਟ ਦਾ ਕੰਮ ਹੈ, ਇਹ ਡਿਪਾਰਟਮੈਂਟ ਨੇ ਹੀ ਕਰਨਾ ਹੈ। ਇਹਦੇ ਬਾਰੇ ਜਿਵੇਂ ਵੀ ਕੋਈ ਅਪਡੇਟ ਆਉਂਦੀ ਹੈ ਉਸ ਬਾਰੇ ਤੁਹਾਨੂੰ ਦੱਸ ਦਿੱਤਾ ਜਾਏਗਾ। ਜੇਕਰ ਪਹਿਲਾਂ 5994 ਦੇ ਬੈਕਲੋਗ ਪੂਰਾ ਹੁੰਦਾ ਤਾਂ ਉਹਦੇ ਵਿੱਚ, ਹਾਂਜੀ ਸਾਥੀਓ, ਤਾਂ ਉਹ ਜਿਹੜੀ ਗੱਲ ਹੈ ਪਹਿਲੇ ਬੈਕਲੋਗ ਮਿਲਣਾ ਹੈ, ਬੈਕਲੋਗ ਦੀ ਲਿਸਟ ਆਏਗੀ, ਜਾਂ ਫਿਰ ਪਹਿਲਾਂ ਜਿਵੇਂ ਕਿ ਕਹਿ ਰਹੇ ਸੀ ਕਿ ਫਰੈਸ਼ ਪਲੱਸ ਡੀ ਰਿਜ਼ਰਵ ਪੂਰਾ ਹੋਏਗਾ ਵਿਦ ਨੋਟ ਜੁਆਇਨਿੰਗ ਡਾਟਾ। ਤਾਂ ਉਹ ਦੇਖੋ ਸਾਥੀਓ, ਉਹ ਤਾਂ ਟਾਈਮ ਪੈਣ 'ਤੇ ਹੀ ਪਤਾ ਲੱਗੇਗਾ। ਜਿਹੜਾ ਡਾਟਾ ਅਜੇ ਤੱਕ ਪੂਰਾ ਕਲੀਅਰ ਨਹੀਂ ਹੋਇਆ, ਨਾ ਨੋਟ ਜੁਆਇਨਿੰਗ ਦਾ ਡਾਟਾ ਡੀਓਜ਼ ਵੱਲੋਂ ਦਿੱਤਾ ਗਿਆ ਹੈ। ਤਾਂ ਇੱਕ ਜਿਹੜਾ ਲੈਟਰ ਆਇਆ, ਉਹ ਆਪਾਂ ਦੇਖ ਸਕਦੇ ਹਾਂ। ਸੋ ਚਲੋ ਆਪਾਂ ਲੈਟਰ ਨੂੰ ਵਾਚ ਕਰਦੇ ਹਾਂ ਕੀ ਲਿਖਿਆ ਹੋਇਆ ਹੈ। ਸਾਥੀਓ, ਆਹ ਦੇਖੋ, ਸਕਰੀਨ ਦੇ ਉੱਪਰ ਤੁਹਾਡੇ ਕੋਲ ਲੈਟਰ ਆ ਗਿਆ ਹੈ। ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਐਲੀਮੈਂਟਰੀ ਸੈਕੰਡਰੀ ਜਿਹੜਾ ਪੰਜਾਬ, ਐਸਏਐਸ ਨਗਰ ਮੋਹਾਲੀ, ਅਮਲਾ 2 ਸ਼ਾਖਾ ਵੱਲੋਂ ਜਿਹੜਾ ਕੀ ਹੈ ਦਿੱਤਾ ਗਿਆ ਹੈ। ਸੇਵਾ ਵਿਖੇ ਸੁਪਰਡੈਂਟ ਜਨਰਲ ਸ਼ਾਖਾ, ਦਫ਼ਤਰ ਮੁੱਖ ਮੰਤਰੀ ਪੰਜਾਬ, ਮੇਨ ਸੈਕਟਰੀਏਟ 1 ਚੰਡੀਗੜ੍ਹ, 16 ਜੂਨ ਦਾ ਇਹ ਲੈਟਰ ਹੈ। ਈਟੀਟੀ ਵਿਸ਼ਾ, ਤੁਸੀਂ ਵਿਸ਼ਾ ਧਿਆਨ ਦੇ ਨਾਲ ਦੇਖਣਾ ਸਾਥੀਓ, ਜਿਹੜਾ ਇਹਦੇ ਵਿੱਚ ਵਿਸ਼ਾ ਦਿੱਤਾ ਗਿਆ ਹੈ ਕਿ ਜਿਹੜੀ ਈਟੀਟੀ 5994 ਅਧਿਆਪਕਾਂ ਦੀ ਭਰਤੀ ਨੂੰ ਬੈਕਲੋਗ ਸਮੇਤ ਪੂਰਾ ਕਰਨ ਸੰਬੰਧੀ। ਸੋ ਇੱਥੋਂ ਇਹ ਗੱਲ ਤੁਹਾਨੂੰ ਸਪਸ਼ਟ ਹੋ ਜਾਣੀ ਚਾਹੀਦੀ ਹੈ ਕਿ ਜਿਹੜੀ ਭਰਤੀ ਹੈ ਉਹ ਵਿਦ ਬੈਕਲੋਗ ਪੂਰੀ ਹੋਏਗੀ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਮੈਰਿਟ ਬਹੁਤ ਡਾਊਨ ਜਾਊਗੀ ਅਤੇ ਇਸ ਕਰਕੇ ਬਿਲਕੁਲ ਨਿਰਾਸ਼ ਹਤਾਸ਼ ਨਾ ਹੋਵੋ, ਜਿਹੜਾ ਤੁਹਾਡਾ ਨੰਬਰ ਹੈ ਉਹ ਜ਼ਰੂਰ ਆਊਗਾ। ਉਪਰੋਕਤ ਵਿਸ਼ੇ ਦੇ ਹਵਾਲੇ ਆਪਾਂ ਪੱਤਰ ਹੁਣ ਧਿਆਨ ਦੇ ਨਾਲ ਪੜ੍ਹ ਲੈਂਦੇ ਹਾਂ ਕੀ ਲਿਖਿਆ ਹੋਇਆ ਇਹਦੇ ਵਿੱਚ। ਇਹਦੇ ਵਿੱਚ ਨੋਟ ਜੁਆਇਨ ਸੰਬੰਧੀ ਜਿਹੜਾ ਕੀ ਹੈ ਦੱਸਿਆ ਗਿਆ ਹੈ, ਉਹ ਸਾਰਾ ਆਪਾਂ ਲੈਟਰ ਪੜ੍ਹ ਲੈਂਦੇ ਹਾਂ। ਉਪਰੋਕਤ ਵਿਸ਼ੇ ਦੇ ਹਵਾਲੇ ਅਧੀਨ ਪੱਤਰ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ ਕਿ 5994 ਈਟੀਟੀ ਭਰਤੀ ਦੇ ਅਧੀਨ ਕੁੱਲ 2634 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਿਹੜੇ ਕੀ ਹੈ ਜਾਰੀ ਕੀਤੇ ਜਾ ਚੁੱਕੇ ਨੇ। ਯਾਨੀ ਕਿ 2634 ਬੱਚਿਆਂ ਦੀ ਜਿਹੜੀ ਲਿਸਟ ਆਈ ਸੀ ਸਭ ਤੋਂ ਪਹਿਲੇ, ਜਿਹੜੀ ਕਿ ਅਪ੍ਰੈਲ ਵਿੱਚ ਜੁਆਇਨ ਹੋ ਗਈ ਹੈ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਚੁੱਕੇ ਨੇ ਅਤੇ ਵਿਭਾਗ ਵੱਲੋਂ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰਾਂ ਵੱਲੋਂ ਉਮੀਦਵਾਰਾਂ ਦਾ ਜੁਆਇਨ ਅਤੇ ਨੋਟ ਜੁਆਇਨ ਡਾਟਾ ਮੰਗਿਆ ਗਿਆ ਹੈ। ਹਾਲੇ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਨੇ, ਉਹਨਾਂ ਵੱਲੋਂ ਪੂਰਾ ਡਾਟਾ ਨਹੀਂ ਦਿੱਤਾ ਗਿਆ, ਪ੍ਰਾਪਤ ਨਹੀਂ ਹੋਇਆ। ਜਦੋਂ ਤੱਕ ਡਾਟਾ ਪ੍ਰਾਪਤ ਨਹੀਂ ਹੋ ਜਾਂਦਾ, ਤਦੋਂ ਤੱਕ ਭਰਤੀ ਸਹੀ ਸਥਿਤੀ ਸਪਸ਼ਟ ਕਰਨਾ ਅਸੰਭਵ ਹੈ। ਜਦੋਂ ਵੀ ਕੰਪਲੀਟ ਡਾਟਾ ਵਿਭਾਗ ਨੂੰ ਪ੍ਰਾਪਤ ਹੋ ਜਾਵੇਗਾ, 5994 ਈਟੀਟੀ ਭਰਤੀ ਸੰਬੰਧੀ ਅਗਲੀ ਪ੍ਰਕਿਰਿਆ ਆਰੰਭ ਕਰ ਦਿੱਤੀ ਜਾਵੇਗੀ। ਅਤੇ ਇਹ ਰਿਤੂ ਬਾਲਾ ਅਸਿਸਟੈਂਟ ਡਾਇਰੈਕਟਰ ਨੇ, ਉਹਨਾਂ ਵੱਲੋਂ ਅਮਲਾ ਸ਼ਾਖਾ 2 ਵੱਲੋਂ ਲੈਟਰ ਜਿਹੜਾ ਕੀ ਇਹ ਦਿੱਤਾ ਗਿਆ ਸੀਗਾ। ਇਹ ਥੱਲੇ ਨੀਚੇ ਤੁਸੀਂ ਦੇਖ ਸਕਦੇ ਹੋ ਕਿ ਆ ਉਪਰੋਕਤ ਦਾ ਉਤਾਰਾ ਹੈ, ਜਿਹੜਾ ਇਹਦਾ ਉਤਾਰਾ ਹੈ ਉਹ ਸੁਰਿੰਦਰਪਾਲ ਆਪਣੇ ਜਿਹੜੇ ਪ੍ਰਧਾਨ ਨੇ ਈਟੀਟੀ 5994 ਬੈਕਲੋਗ ਅਧਿਆਪਕ ਯੂਨੀਅਨ ਦੇ, ਉਹਨਾਂ ਦੀ ਸੂਚਨਾ ਹਿੱਤ ਭੇਜਿਆ ਜਾਂਦਾ ਹੈ। ਥੱਲੇ ਰਿਤੂ ਬਾਲਾ ਅਸਿਸਟੈਂਟ ਡਾਇਰੈਕਟਰ ਮੈਡਮ ਦੇ ਸਾਈਨ ਵੀ ਹਨ। ਸੋ ਸਾਥੀਓ, ਇਹ ਤਾਂ ਸਿਰਫ ਇੱਕ ਬਹਾਨੇਬਾਜ਼ੀ ਹੈ ਵੀ ਸਾਡੇ ਕੋਲ ਡਾਟਾ ਨਹੀਂ ਆਇਆ। ਜੋ ਵੀ ਹੈ, ਤੁਸੀਂ ਧਿਆਨ ਹੋਣਾ ਕਿ ਤੁਹਾਨੂੰ ਜਿਹੜਾ ਇੱਕ ਨਿਯੁਕਤੀ ਪੱਤਰ ਹੁੰਦਾ, ਉਹਦੇ ਉੱਪਰ ਵੀ ਲਿਖਿਆ ਹੁੰਦਾ ਕਿ 15 ਦਿਨ ਦਾ ਸਮਾਂ ਹੈਗਾ ਤੁਹਾਡੇ ਕੋਲ, ਉਸ ਤੋਂ ਪਹਿਲੇ ਪਹਿਲੇ ਜੁਆਇਨ ਕਰ ਲਓ, ਅਦਰਵਾਈਜ਼ ਜਿਹੜਾ ਕੀ ਹੈ ਤੁਹਾਡਾ ਨਿਯੁਕਤੀ ਪੱਤਰ ਰੱਦ ਕਰ ਦਿੱਤਾ ਜਾਵੇਗਾ। ਸੋ ਜਿਹੜਾ ਅਮਲਾ ਸ਼ਾਖਾ 2 ਹੈ, ਡੀਪੀਆਈ ਹੈ, ਡੀਪੀਆਈ ਨੇ ਵੀ ਜਿਹੜਾ ਕਿ ਸਾਰੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਇਹ ਹਿਦਾਇਤ ਕੀਤੀ ਸੀਗੀ। ਪਿੱਛੇ ਤੁਸੀਂ ਲੈਟਰ ਵੀ ਪੜ੍ਹਿਆ ਹੋਣਾ, ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਜਿਹੜਾ ਹੈ 15 ਮਈ ਤੱਕ, 15 ਮਈ ਤੱਕ ਤੁਸੀਂ ਜਿਹੜਾ ਸਾਰਾ ਡਾਟਾ ਹੈ ਉਹ DPI ਭੇਜਣਾ ਹੈ ਤੇ ਸਾਰੇ ਜ਼ਿਲ੍ਹਿਆਂ ਦਾ ਜਿੰਨਾ ਵੀ 5994 ਭਰਤੀ ਦੇ ਜੁਆਇਨ ਹੋ ਗਏ ਔਰ ਨੋਟ ਜੁਆਇਨਿੰਗ ਵਾਲੇ। ਤਾਂ ਅੱਜ ਦੇਖੋ ਸਾਥੀਓ, 15 ਮਈ ਵੀ ਜਾ ਚੁੱਕੀ ਹੈ, 15 ਜੂਨ ਵੀ ਜਾ ਚੁੱਕੀ ਹੈ। ਸੋ ਆਪਾਂ ਨਹੀਂ ਚਾਹੁੰਦੇ 15 ਜੁਲਾਈ ਵੀ ਜਾਵੇ। ਜਲਦੀ ਤੋਂ ਜਲਦੀ ਜਿਵੇਂ ਹੀ ਸਟੇਟ ਕਮੇਟੀ ਜਿਹੜੀ ਬੈਕਲੌਗ ਯੂਨੀਅਨ ਹੈ ਕੋਈ ਵੀ ਜਿਹੜਾ ਨਿਰਣਾ ਲੈਂਦੀ ਹੈ ਕਿਸੇ ਵੀ ਪ੍ਰੋਟੈਸਟ ਨੂੰ ਲੈ ਕੇ, ਤਾਂ ਮੈਂ ਬੇਨਤੀ ਕਰਾਂਗਾ ਕਿ ਸਾਰੇ ਦੇ ਸਾਰੇ ਸਾਥੀ ਜਿਵੇਂ ਹੁੰਮ ਹੁਮਾ ਕੇ ਲੁਧਿਆਣਾ ਵਿੱਚ ਪਹੁੰਚੇ ਸਨ, ਜਿਵੇਂ ਸੰਗਰੂਰ ਵਿੱਚ ਪਹੁੰਚੇ ਸਨ, ਜਿਸ ਦੇ ਸਦਕਾ ਆਪਾਂ ਨੂੰ ਮੀਟਿੰਗਾਂ ਮਿਲੀਆਂ। ਬੇਸ਼ੱਕ ਉਹ ਮੀਟਿੰਗਾਂ ਬੇਸਿੱਟਾ ਰਹੀਆਂ ਜਿਹੜੀਆਂ ਉਸ ਤੋਂ ਪਹਿਲੇ ਮਿਲੀਆਂ, ਲੇਕਿਨ ਲੁਧਿਆਣੇ ਤੋਂ ਬਾਅਦ ਜਿਹੜੀ ਮੀਟਿੰਗ ਮਿਲੀ ਹੈ ਆਪਾਂ ਨੂੰ, ਉਹ ਮੈਡਮ ਅਨੰਦਿਤਾ ਮਿਸ਼ਰਾ ਜੀ ਨਾਲ ਹੋਈ ਸੀਗੀ ਗੱਲ ਉਹਨਾਂ ਨਾਲ। ਤਾਂ ਉਹਨਾਂ ਵੱਲੋਂ ਜਿਹੜਾ ਕਿ ਹਫਤੇ ਦੇ ਵਿੱਚ ਵਿੱਚ ਕਿਹਾ ਗਿਆ ਤੁਹਾਨੂੰ ਇਹਨਾਂ ਦਾ ਪ੍ਰੋਸੈਸ ਵੇਖਣ ਨੂੰ ਮਿਲੇਗਾ। ਸੋ ਜਿਹੜਾ ਵੀ ਪ੍ਰੋਟੈਸਟ ਉਲੀਕਦੇ ਹੈ ਆਪਣੀ ਯੂਨੀਅਨ, ਤਾਂ ਉਹਦੇ ਵਿੱਚ ਤੁਹਾਨੂੰ ਜਾਣਾ ਚਾਹੀਦਾ ਹੈ ਤਾਂ ਕਿ ਭਰਤੀ ਨੂੰ ਜਲਦੀ ਤੋਂ ਜਲਦੀ ਮੁਕੰਮਲ ਕੀਤਾ ਜਾ ਸਕੇ। ਤੇ ਦੇਖੋ ਸਾਥੀਓ, ਹੁਣ ਬਾਕੀ ਹੋਰ ਤਾਂ ਕੋਈ ਵੀ ਗੱਲ ਨਹੀਂ ਹੈ। ਮੇਨ ਮੁੱਦਾ ਹੈ ਕਿ ਹੁਣ ਆਪਣੇ ਪ੍ਰੋਟੈਸਟ ਦੀ ਗੱਲ ਹੈ। ਜਦੋਂ ਤੱਕ ਆਪਣਾ ਪ੍ਰੋਟੈਸਟ ਤਿੱਖਾ ਨਹੀਂ ਹੁੰਦਾ, ਉਦੋਂ ਤੱਕ ਜਿਹੜਾ ਆਪਾਂ ਨੂੰ ਨਹੀਂ ਜਲਦੀ ਤੋਂ ਜਲਦੀ ਕੰਮ ਵੇਖਣ ਨੂੰ ਮਿਲ ਸਕਦਾ। ਸੋ ਸਾਥੀਓ, ਇੱਕ ਗੱਲ ਹੋਰ ਮੈਂ ਦੇਖਣਾ ਚਾਹਾਂਗਾ, ਦੱਸਣਾ ਚਾਹਾਂਗਾ ਤੁਹਾਨੂੰ। ਇਹਦੇ ਵਿੱਚ ਲਿਖਿਆ ਹੋਇਆ ਕਿ ਵਿਸ਼ੇ ਦੇ ਨੀਚੇ ਦੇਖੋ ਲਿਖਿਆ ਹੈ ਹਵਾਲਾ ਰੈਫਰੈਂਸ ਨੰਬਰ ਜੋ ਅੱਗੇ ਦਿੱਤਾ ਹੈ, ਮਿਤੀ 15 ਮਈ 2025 ਦੇ ਹਵਾਲੇ ਵਿੱਚ, ਯਾਨੀ ਕਿ 15 ਮਈ 2025 ਨੂੰ ਵੀ ਇੱਕ ਇਹਨਾਂ ਨੂੰ ਲੈਟਰ ਜਾ ਚੁੱਕਿਆ ਹੈ। ਉਹਦੇ ਹਵਾਲੇ ਵਿੱਚ ਹੀ ਦੱਸਿਆ ਗਿਆ ਵੀ 15 ਮਈ ਤੱਕ ਤੁਸੀਂ ਪਹਿਲੇ ਦੇਣਾ ਸੀ, ਹੁਣ 16 ਜੂਨ ਵੀ ਪਹੁੰਚ ਗਈ ਹੈ। ਤੇ ਇਹ ਇਹਨਾਂ ਨੂੰ ਹੀ ਚਾਹੀਦਾ ਨਾ, ਇਹ ਡਿਪਾਰਟਮੈਂਟ ਦਾ ਕੰਮ ਹੈ, ਇਹ ਆਪਣਾ ਕੰਮ ਨਹੀਂ ਹੈ। ਸੋ ਆਪਣਾ ਕੰਮ ਤਾਂ ਬਣ ਜਾਂਦਾ ਕਿਉਂਕਿ ਆਪਾਂ ਭਰਤੀ ਆਪਾਂ ਜੁਆਇਨ ਕਰਨਾ ਤੇ ਆਪਾਂ ਹੀ ਕੰਮ ਕਰਵਾਉਣਾ ਇਹਨਾਂ ਕੋਲੋਂ, ਕਿਉਂਕਿ ਇਹ ਵਿਹਲੇ ਨਿਠੱਲੇ ਬੈਠੇ ਹੈ। ਇਹਨਾਂ ਨੂੰ ਸੰਘਰਸ਼ ਦੇ ਰਾਹ 'ਤੇ ਜਾ ਕੇ ਆਪਾਂ ਨੂੰ ਦਿਖਾ ਕੇ ਫਿਰ ਆਪਾਂ ਆਪਣੇ ਜਿਹੜਾ ਇਹ ਕੰਮ ਕਰਨਗੇ। ਸੋ ਸਾਥੀਓ, ਇਹੀ ਇੱਕ ਅਪਡੇਟ ਸੀ ਨਵੀਂ, ਤੇ ਬੈਕਲੌਗ ਵਾਲਿਆਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਸਕਰੂਟਨੀ ਵਾਲੇ ਸਾਥੀ ਜਿਹੜੇ ਨੇ ਸਾਰੇ ਸੇਫ ਨੇ, ਉਹ ਅੱਜ ਵੀ ਸੇਫ ਸੀ, ਕੱਲ੍ਹ ਵੀ ਸੇਫ ਰਹਿਣਗੇ। ਬਾਕੀ ਹੋਰ ਸਕਰੂਟਨੀ ਹੋਏਗੀ, ਹੋਰ ਵੀ ਬੱਚੇ ਲੱਗਣਗੇ। ਸੋ ਸਾਥੀਓ, ਜਿੰਨਾ ਹੋ ਸਕੇ ਤੁਸੀਂ ਯੂਨੀਅਨ ਦਾ ਸਾਥ ਦਿਓ ਫੰਡ ਪੱਖੋਂ ਵੀ, ਤੇ ਜਿਹੜਾ ਕੀ ਹੈ ਪ੍ਰੋਟੈਸਟ 'ਤੇ ਜਾ ਕੇ ਜ਼ਮੀਨੀ ਪੱਧਰ 'ਤੇ ਵੀ ਸਾਥ ਦਿਓ, ਤਾਂ ਕਿ ਆਪਣੀ ਭਰਤੀ ਜਲਦੀ ਤੋਂ ਜਲਦੀ ਪੂਰੀ ਕੀਤੀ ਜਾ ਸਕੇ ਤੇ ਸਾਰੇ ਸਾਥੀ ਆਪਣੇ ਰੁਜ਼ਗਾਰ 'ਤੇ ਪਹੁੰਚ ਸਕਣ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰੋ, ਤੇ ਮੈਂ ਆਸ ਕਰਦਾ ਤੁਸੀਂ ਹੁਣ ਤੱਕ ਵੀਡੀਓ ਜੇ ਵਾਚ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਆਉਣ ਵਾਲੀ ਜਿੰਨੀ ਵੀ ਅਪਡੇਟ ਹੈ ਤੁਹਾਡੇ ਤੱਕ ਪੁੱਜਦੀ ਕੀਤੀ ਜਾ ਸਕੇ। ਤੇ ਸਾਥੀਓ, ਮੇਰਾ ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਜਾਏਗਾ। ਕੋਈ ਵੀ ਕਿਸੇ ਤਰ੍ਹਾਂ ਦਾ ਸਵਾਲ ਜਵਾਬ, ਇਨਕੁਆਇਰੀ ਹੋਵੇ, ਤੁਸੀਂ ਮੇਰੇ ਤੋਂ ਉੱਥੋਂ ਲੈ ਸਕਦੇ ਹੋ। ਔਰ ਲਾਸਟ 'ਤੇ ਇਹੀ ਗੱਲ ਕਰਾਂਗਾ ਕਿ ਆਪਣਾ ਜਿਹੜਾ ਮੈਂ ETT ਗਰੁੱਪ ਸੀ ਦੇ ਜਿੰਨੇ ਵੀ ਪੰਜਾਬੀ ਪੇਪਰ ਹੋਣਗੇ, ਉਹਦੇ ਪੇਪਰ 1 ਔਰ ਪੇਪਰ 2 ਦੀ ਤਿਆਰੀ ਲਈ ਮੈਂ ਇੱਕ ਜਲਦੀ ਤੋਂ ਜਲਦੀ ਹੀ ਵੀਡੀਓ ਸ਼ੇਅਰ ਕਰਿਆ ਕਰਾਂਗਾ। ਉਹਦੇ ਵਿੱਚ ਤੁਹਾਨੂੰ ਤਿਆਰੀ ਕਰਵਾਈ ਜਾਏਗੀ ਪੇਪਰ ਓਰੀਐਂਟਡ। ਜੋ ਵੀ ਤੁਹਾਡੇ ਸਕੇ ਸੰਬੰਧੀ ਹੈ, ਜਿਨ੍ਹਾਂ ਨੇ ਤਿਆਰੀ ਕਰਨੀ ਹੈ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ, ਤਾਂ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰਨ ਨਾਲ ਜਦੋਂ ਵੀ ਕੱਲ੍ਹ ਨੂੰ ਵੀਡੀਓ ਆਉਂਦੀ ਹੈ ਤਾਂ ਉਹਦੇ ਵਿੱਚ ਉਸ ਸੰਬੰਧੀ ਕੰਟੈਂਟ ਜਿਹੜਾ ਹੈ ਦੇ ਦਿੱਤਾ ਜਾਏਗਾ। ਸੋ ਸਾਥੀਓ, ਇਹੀ ਸੀ ਸਭ ਤੋਂ ਵੱਡੀ ਅਪਡੇਟ 5994 ਬੈਕਲੌਗ ਵਾਲਿਆਂ ਲਈ ਤੇ ਮੈਂ ਆਸ ਕਰਦਾ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿੱਤਾ ਹੋਵੇਗਾ। ਸੋ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਸਾਥੀਓ।